ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ sandhu dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੱਜਣੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਪਿੰਡ ਪੱਟੀ ਮੋੜ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਅੰਗਰੇਜ਼ ਸਿੰਘ ਦੇ ਫਾਰਮ ਤੇ। ਬੇਨਤੀ ਕਰਦੇ ਹਾਂ ਤੁਹਾਨੂੰ, ਰਿਕੁਐਸਟ ਹੈ ਤੁਹਾਡੇ ਅਗਾੜੀ, ਕਿਤੇ ਵੀ ਸੱਜਣੋ ਖਰੀਦਦਾਰੀ ਕਰਦੇ ਜੀ ਕਿਸੇ ਵੀ ਚੈਨਲ ਉੱਪਰੋਂ, ਆਪਣੀ ਦੋ ਟਾਈਮ ਤਸੱਲੀ ਜ਼ਰੂਰ ਕਰਿਆ ਕਰੋ। ਗੱਬਣ ਡੰਗਰ ਨੂੰ ਤਿੱਪ ਕੇ ਵਰਾ ਕੇ ਖੜੋ। ਜੇ ਕੋਈ ਭੈਣ ਭਰਾ ਦੂਰ ਬੈਠਾ ਹੈ, ਆਨਲਾਈਨ ਵੀਡੀਓ ਕਾਲ ਤੇ ਤਸੱਲੀ ਕਰੋ ਸੱਜਣੋ। ਬਾਕੀ ਬਾਈ ਅੰਗਰੇਜ਼ ਤੋਂ ਲੈ ਕੇ ਡਿਟੇਲ ਕਰਦੇ ਆ ਸਾਂਝੀ, ਜਾਇਜ਼ ਕੀਮਤ ਸੱਜਣੋ ਕਰਵਾਉਣੇ ਆ। ਐਂਡ ਤੱਕ ਬਿਲਕੁਲ ਜੁੜੇ ਰਹੋ ਜੀ, ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਅੰਗਰੇਜ਼ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਹੈ ਬਾਈ ਜੀ?
ਬਸ ਚੜ੍ਹਦੀ ਕਲਾ, ਵਧੀਆ ਭਾਈ।
ਠੀਕ ਹੈ। ਐਡਰੈਸ ਕਰੀਏ ਬਾਈ ਜੀ ਨੋਟ।
ਐਡਰੈਸ ਭਾਜੀ ਪਿੰਡ ਚੂਸਲੇਵਾੜ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜੀ।
ਤੇ ਪੱਟੀ ਮੋੜ ਚੌਂਕ ਤੋਂ ਘਰਿਆਲੇ ਵਾਲੀ ਸੜਕ ਤੇ ਆਪਣਾ ਘਰ ਹੈ ਜੀ।
ਜੀ।
ਤੇ ਮੋਬਾਈਲ ਨੰਬਰ 7509924006।
ਠੀਕ ਹੈ ਜੀ। ਅੱਜ 4 ਪਸ਼ੂ ਹਨਾ ਆਪਣੇ ਕੋਲ?
ਹਾਂਜੀ, ਚਾਰ ਹੈ ਜੀ।
ਤੇ ਸੂਈ ਸਾਈ ਝੋਟੀ ਤੋਂ ਪਲੂਣ ਤੋਂ ਕਰੀਏ ਸ਼ੁਰੂਆਤ ਹਨਾ?
ਹਾਂਜੀ, ਪਲੂਣ।
ਠੀਕ ਆ। ਮਗਰ ਕੀ ਆ ਗਿਆ ਬਾਈ ਜੀ?
ਇਹਦੇ ਮਗਰ ਕੱਟਾ ਜੀ।
ਠੀਕ ਆ। ਤੇ ਦੁੱਧ ਕਿੰਨਾ ਬਾਈ ਜੀ?
ਦੁੱਧ ਵੀਰ ਜੀ ਇਹ ਥੱਲੇ 9 ਲੀਟਰ ਹੋਊਗਾ ਜੀ ਪੱਕਾ।
ਠੀਕ ਆ।
ਹਾਂਜੀ।
ਚਲੋ ਤੋਰ ਦਿਓ। ਲਓ ਜੀ ਸੱਜਣੋ, ਝੋਟੀ ਚੰਗੀ ਆ, ਪਹਿਲਾ ਸੂਆ ਪਲੂਣ ਆ, ਨਿੱਕੀ ਸਿੰਗੀ ਬਿਲਕੁਲ ਤੇ ਕੱਦ ਬੁੱਤ ਦੀ ਚੰਗੀ ਆ।
ਕੱਦ ਕੁੱਦ ਚੰਗਾ।
ਬਾਈ ਅੰਗਰੇਜ਼ ਸਿੰਘ ਦੇ ਮੋਢੇ ਤੇ ਜਿਹੜੀ ਬਿਲਕੁਲ ਲੈਂਥ ਦੀ ਆਉਂਦੀ, ਤੁਸੀਂ ਵੇਖ ਸਕਦੇ ਜੇ। ਤੇ ਲੇਵੇ ਲੂਵੇ ਦੀ ਬਹੁਤ ਸੋਹਣੀ ਆ। ਲਓ ਜੀ।
ਦੂਜੇ ਨੂੰ ਬਣੂ ਚੰਗੀ ਖੁੱਲੂਗੀ।
ਜੀ। ਤੇ ਆ ਮਗਰ ਨੀਲੀ ਰਾਵੀ ਦਾ ਇਹਦੇ ਮਗਰ ਮੇਲ ਕਾਫ ਆ ਗਿਆ ਸੱਜਣੋ। ਲਓ ਜੀ, ਲਿਓ ਬਾਈ ਜੀ, ਮੋੜ ਲਿਓ। ਬਾਈ ਜੀ, ਫਿਰ ਇਹਦੀ ਕੀਮਤ?
ਕੀਮਤ ਵੀਰ ਜੀ ਇਹਦੀ 1.15।
ਅੱਛਾ ਜੀ।
ਤੇ ਕੋਈ ਕਰ ਦਿਆਂਗੇ ਵਿੱਚੋਂ ਮਾਣ ਤਾਣ।
ਕਿੰਨਾ ਕੁ ਬਾਈ ਜੀ?
ਇੱਕ 10 ਦੀ ਦੇ ਦਿਆਂਗੇ ਵੀਰ ਜੀ।
ਹਾਂ ਨਹੀਂ?
ਹਾਂ ਨਾ।
ਠੀਕ ਹੈ।
ਹਾਂਜੀ।
ਦੂਜੇ ਨੰਬਰ ਤੇ ਗੱਭਣ ਆ ਗਈ ਵੀ।
ਇਹ ਗੱਭਣ ਆ ਜੀ, ਮਹੀਨਾ ਖੜਦੀ ਜੇ।
ਜੀ।
ਤੇ ਐਤਕੀ ਤੀਜਾ ਸੂਆ ਸੂਗੀ।
ਠੀਕ ਆ।
ਹਾਂਜੀ।
ਤੇ ਦਿਨ ਕਿੰਨੇ ਬਾਈ ਜੀ ਰਹਿ ਗਏ? ਇਹ ਮਹੀਨੇ ਤੋਂ ਵੱਧ ਵੀ ਖੜ ਸਕਦੀ ਆ?
ਆ ਮਹੀਨੇ ਦੋ ਚਾਰ ਦਿਨ ਉੱਤੇ ਵੀ ਖੜ ਸਕਦੀ ਹੈ।
ਉੱਤੇ ਵੀ ਖੜ ਸਕਦੀ ਆ।
ਹਾਂਜੀ।
ਤੋਰ ਦਈਏ ਬਾਈ ਜੀ ਖੋਲ ਕੇ?
ਹਾਂਜੀ।
ਤੀਜਾ ਸੂਆ ਸੱਜਣੋਂ ਸੂਣਾ। ਤੇ ਕਿੰਨਾ ਕੁ ਬਾਈ ਜੀ ਦੁੱਧ ਦਾ ਰਿਕਾਰਡ ਦੱਸਿਆ ਮਾਲਕਾਂ ਨੇ ਕੋਈ?
ਦੁੱਧ ਦਿੰਦੀ ਰਹੀ 11, 11.5 ਲੀਟਰ ਦੁੱਧ ਦਿੰਦੀ ਰਹੀ ਜੀ।
ਠੀਕ ਆ। ਬਾਕੀ ਕੋਈ ਸਮਝ ਲਾਵੇ ਭੈਣ ਭਰਾ ਨਾ।
ਸਮਝ ਆਵੇ ਆਪਣੀ।
ਓਕੇ, ਥਣ ਥੁਣ ਚਿੱਪਣ?
ਹਾਂਜੀ, ਹਾਂ ਬਿਲਕੁਲ ਓਕੇ ਜੀ।
ਠੀਕ ਆ ਬਾਈ ਜੀ।
ਫੁੱਲ ਮਤਲਬ ਥਣਾਂ ਦੀ ਓਕੇ।
ਪਾਰ ਪਿੱਛਾ ਓਕੇ ਆ।
ਕੋਈ ਕੋਈ ਸ਼ਿਕਾਇਤ ਨਹੀਂ ਇਹੋ ਜੀ।
ਠੀਕ ਆ, ਠੀਕ ਆ।
ਹਾਂਜੀ।
ਲਓ ਜੀ, ਮਧਰੀ ਡੋਲੀ ਦੀ ਸੱਜਣੋ ਮੈਂਹ ਆ, ਕਾਲੀ ਸ਼ਾਹੀ ਬਿਲਕੁਲ। ਦਿਨ ਖੜਦੀ ਆ, ਇੱਕ ਮਹੀਨਾ ਤੇ 5 ਦਿਨ ਦੱਸਿਆ ਨਾ। ਲਓ ਜੀ, ਲਾਏ ਪਈ ਆ। ਲਓ ਬਾਈ ਜੀ।
ਤੇ ਬਾਈ ਜੀ, ਇਹਦੀ ਕੀਮਤ?
ਕੀਮਤ ਵੀਰ ਜੀ ਇਹਦੀ 85,000 ਰੁਪਇਆ ਜੀ।
ਜੀ।
ਹਾਂਜੀ, ਤੇ ਬਾਕੀ ਵੇਖ ਲਓ, 80 ਦੀ ਦੇ ਦਿਆਂਗੇ, ਪਰ ਦੇ ਲੈ ਵਾਲਾ ਰੇਟ।
ਠੀਕ ਹੈ ਬਾਈ ਜੀ।
ਹਾਂਜੀ।
ਤੀਜੇ ਨੰਬਰ ਤੇ ਵੈੜ ਆ ਗਈ।
ਹਾਂਜੀ, ਇਹ ਤੋਕੜ ਤੋਕੜ ਹੈ ਜੀ।
ਸੂਈ ਆ? ਤੋਕੜ ਗੱਭਣ ਤੇ ਨਿਰੀ ਤੋਕੜ ਆ ਜੀ?
ਗੱਭਣ ਚ ਚੈੱਕ ਪਾਸ ਨਹੀਂ ਆ ਜੀ ਹਾਲੇ, ਸਵਾ ਕੁ ਮਹੀਨਾ ਲਾ ਲਓ ਕਹਿਣ ਦੇ ਉਹਨਾਂ ਦੇ ਮੁਤਾਬਕ। ਤੇ ਆਪਾਂ ਖਾਲੀ ਕਰਕੇ ਦੇਣੀ।
ਠੀਕ ਆ ਬਾਈ ਜੀ, ਖੋਲ ਦਿਓ।
ਹਾਂਜੀ।
ਇਹ ਦੁੱਧ ਬਾਈ ਜੀ ਕਿੰਨਾ ਹੋਊਗਾ?
ਦੁੱਧ ਵੀਰ ਜੀ 10 ਤੋਂ 11 ਲੀਟਰ ਪੱਕਾ ਪਿਓਰ।
11 ਕਿਲੋ ਹਨਾ?
11 ਕਿਲੋ, 10 ਤੋਂ ਬਾਹਰ ਹੋਊ, 11 ਵੀ ਹੋ ਸਕਦਾ ਹੈ।
ਠੀਕ ਆ।
ਤੇ ਵਹਿੜ ਚੰਗੀ ਕੱਦ ਕਾਠ ਵਾਲੀ ਹੈ।
ਠੀਕ ਆ ਬਾਈ ਜੀ।
ਬਾਕੀ ਸਿਰਫ ਹਾਲੇ ਆਪਾਂ ਚੈੱਕ ਨਹੀਂ ਕਰਾਈ।
ਲਓ ਜੀ ਸੱਜਣੋ, 10-11 ਕਿਲੋ ਮੌਕੇ ਦਾ ਦੁੱਧ ਆ, ਚੋਣ ਓਕੇ ਆ ਤੇ ਸੂਏ ਦਾ ਅੰਦਾਜ਼ਾ ਆਪ ਲਾਇਓ।
ਹਾਂਜੀ, ਉਹਨਾਂ ਦੂਜਾ ਜਾਂ ਤੀਜਾ ਆਵੇ ਜਿੰਨਾ ਨੂੰ ਫਿਰ ਤੁਹਾਡੇ ਸਾਹਮਣੇ।
ਮਿਲਕਮੈਨ ਬੜੀ ਹਨਾ?
ਬਹੁਤ ਬਾਂਹ ਤੇ ਪੂਰੀ ਵੱਡੀ ਆ ਜੀ।
ਵਾਹ ਵਾਹ।
ਸਿਰਫ ਨਾ।
ਲਾਇਓ ਬਾਈ, ਮੋੜ ਲਿਓ। ਲਓ ਜੀ।
ਗਾਂ ਤੇ ਵੱਡੀ ਆ ਬਸ ਇਹ ਨਾ।
ਲਓ ਜੀ। ਬਾਈ ਜੀ, ਕੀਮਤ?
ਕੀਮਤ ਵੀਰ ਜੀ ਇਹਦੀ 26,000 ਰੁਪਿਆ।
ਜੀ।
ਵੇਖ ਲਓ, ਜਾਇਜ਼ ਹੀ ਆ।
ਜਾਇਜ਼ ਹੀ ਆ ਜੀ।
ਤੇ ਦਿਆਂਗੇ 24,000 ਰੁਪਏ ਦੀ ਜੀ।
ਦੋ ਛੋੜ ਕਰਨੀ ਆ?
23 ਦੀ ਦੇ ਦਾਂਗੇ।
23 ਦੀ ਤਿੰਨ, ਠੀਕ ਹੈ ਬਾਈ।
ਕੋਈ ਵੀਰ ਆਵੇ, ਥੋੜਾ ਹੋਰ ਮਾਨ ਕਰ ਦਾਂਗੇ, ਪਰ ਜ਼ਿਆਦਾ ਨਾ ਜਾ ਕਰ ਦਿਆਂਗੇ ਮਾਨ।
ਠੀਕ ਆ ਬਾਈ ਜੀ, ਕਰ ਦਿਓ।
ਹਾਂਜੀ।
ਚੌਥੇ ਨੰਬਰ ਤੇ ਸਾਹੀਵਾਲ ਕ੍ਰੋਸ ਆ ਗਈ।
ਸਾਹੀਵਾਲ ਮਗਰ ਵੱਛੀ ਆ ਜੀ, 2 ਮਹੀਨਿਆਂ ਦੀ ਵੱਛੀ, ਦੋ ਮੰਨ ਲਏ, ਢਾਈ ਮੰਨ ਲਏ।
ਮਗਰ ਵੱਛੀ। ਜੀ।
ਹਾਂਜੀ।
ਥਣ ਬੜਾ ਸੋਹਣਾ ਮੱਝਾਂ ਵਾਲਾ ਲੱਗਾ ਹਨਾ?
ਥਣ ਬਹੁਤ ਸੋਹਣਾ ਤੇ ਵੱਛੀ ਦਾ ਮਿਲਦੀ ਆ ਵੱਛੀ ਤੇ ਬਾਕੀ ਵੰਗਾ ਨਹੀਂ ਪਾਉਣਾ।
ਜੀ।
ਠੰਡੀ ਧੀਰੀ ਆ, ਕੋਈ ਲੱਤ ਛੱਡ ਨਹੀਂ।
ਮੌਕੇ ਦਾ ਦੁੱਧ ਕਿੰਨਾ ਜੀ?
ਮੌਕੇ ਦੁੱਧ 9 ਲੀਟਰ ਪੱਕਾ ਮੰਨੋ।
ਠੀਕ ਹੈ ਜੀ।
8 ਹੀ ਮੰਨ ਲਓ, ਚਾਹੇ ਲੀਟਰ ਜਿਹੜਾ ਮਰਜ਼ੀ ਆ ਕੇ ਵੀ ਚੋ ਚਵਾ ਕੇ ਲੈ ਜੇ, ਠੰਡੀ ਧੀਰੀ ਆ।
ਲਓ ਸੱਜਣੋ, ਆਹ ਵੱਛੀ ਜੀ ਜਰਸੀ ਤੇ ਗਾਂ ਸਾਹੀਵਾਲ ਕ੍ਰੋਸ ਜੀ।
ਹਾਂਜੀ। ਜਿਹੜਾ ਵੀਰ ਆਵੇ ਚੋ ਕੇ ਖੜੇ, ਦੁੱਧ ਦਾ ਕੋਈ ਨਹੀਂ।
ਧੋਣ ਵਾਲੀ 8 ਕਿਲੋ ਦੁੱਧ ਮੰਨ ਕੇ ਕੋਈ ਸੌਦਾ ਕਰਿਓ।
ਹਾਂਜੀ।
ਲਾਇਓ ਜੀ, ਮੋੜ ਲਿਓ।
ਹਾਂਜੀ, ਆਪਣੇ ਤਾਂ ਗਰੰਟੀ ਵੀਰ ਜੀ, ਚੋ ਕੇ ਲੈ ਜੇ ਜੀ ਕੋਈ ਵੀਰ।
ਠੀਕ ਹੈ ਜੀ।
ਹਾਂਜੀ, ਦੁੱਧ ਕੋਈ ਲੱਤ ਛੱਡ ਨਹੀਂ।
ਲਓ ਜੀ।
ਉਹਨੂੰ ਖੜ ਸਕਦੇ ਆ।
ਬਾਈ ਜੀ, ਇਹਦਾ ਰੇਟ?
ਰੇਟ ਇਹਦਾ ਵੀਰ ਜੀ 32,000। 30 ਦੀ ਦੇ ਦਈਏ ਜੀ।
ਜਾਇਜ਼।
ਹਾਂਜੀ।
28 ਦੀ।
ਜੈਸ ਨੋ 28।
ਠੀਕ ਹੈ ਬਾਈ ਜੀ।
ਹਾਂਜੀ।
ਠੀਕ ਹੈ।
ਠੀਕ।
ਲਓ ਸੱਜਣੋ, ਆਹ ਪਸ਼ੂ ਆ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।